ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅੰਮ੍ਰਿਤਪਾਲ heavencrossraikot ਤੋਂ ਜੀ। ਅੱਜ ਤੁਹਾਡੇ ਨਾਲ ਆਪਣੀਆਂ ਤੇਰਾਂ ਸਕਸੈਸ ਸਟੋਰੀਆਂ ਹੋਰ ਸ਼ੇਅਰ ਕਰਨ ਲੱਗਿਆ ਜੀ। ਸਾਡੇ ਆਸਟ੍ਰੇਲੀਆ ਦੇ ਤੇਰਾਂ ਵੀਜ਼ੇ ਹੋਰ ਅਪਰੂਵ ਹੋਏ ਨੇ ਜੀ। ਪਹਿਲਾ visa ਸਾਡਾ ਲੱਗਿਆ ਸਰਜੀਤ ਕੌਰ ਦਾ। ਸਰਜੀਤ ਕੌਰ ਨੂੰ ਇਹਨਾਂ ਦੀ ਬੇਟੀ, ਜੋ ਕਿ ਆਸਟ੍ਰੇਲੀਆ ਦੇ ਵਿੱਚ ਸਿਟੀਜ਼ਨ ਆ ਜੀ, ਉਹਨੇ ਸਪਾਂਸਰ ਕੀਤਾ ਸੀਗਾ। ਸਰਜੀਤ ਕੌਰ ਦਾ ਇੱਕ ਸਾਲ ਦਾ visa ਲੱਗਿਆ ਤੇ ਇੱਕ ਸਾਲ ਦੀ ਇਹਨਾਂ ਨੂੰ ਸਟੇ ਮਿਲੀ ਆ। ਦੂਜਾ visa ਸਾਡਾ ਲੱਗਿਆ ਜੀ ਸੁਖਜੀਤ ਕੌਰ ਦਾ। ਸੁਖਜੀਤ ਕੌਰ ਨੂੰ ਇਹਨਾਂ ਦੀ ਫਰੈਂਡ ਨੇ ਸਪਾਂਸਰ ਕੀਤਾ ਸੀਗਾ ਜੀ। ਸੁਖਜੀਤ ਕੌਰ ਦੀ ਫਰੈਂਡ ਆਸਟ੍ਰੇਲੀਆ ਦੇ ਵਿੱਚ ਚਾਰ ਅੱਠ ਪੰਜ ਵੀਜ਼ੇ ਤੇ ਆ ਜੀ। ਤੀਜਾ visa ਸਾਡਾ ਲੱਗਿਆ ਜੀ ਵਿਜੇ ਕੁਮਾਰ ਦਾ। ਚੌਥਾ visa ਸਾਡਾ ਲੱਗਿਆ ਜੀ ਵਿਜੇ ਕੁਮਾਰ ਦੀ ਵਾਈਫ ਸੁਨੀਤਾ ਰਾਣੀ ਦਾ। ਵਿਜੇ ਕੁਮਾਰ ਤੇ ਸੁਨੀਤਾ ਰਾਣੀ ਨੂੰ ਇਹਨਾਂ ਦਾ ਬੇਟਾ, ਜੋ ਕਿ ਆਸਟ੍ਰੇਲੀਆ ਦੇ ਵਿੱਚ ਸਟੂਡੈਂਟ ਵੀਜ਼ੇ ਤੇ ਹੈ ਜੀ, ਉਹਨੇ ਸਪਾਂਸਰ ਕੀਤਾ ਸੀਗਾ। ਪੰਜਵਾਂ visa ਸਾਡਾ ਲੱਗਿਆ ਜੀ ਜਸਵੀਰ ਸਿੰਘ ਦਾ। ਜਸਵੀਰ ਸਿੰਘ ਨੂੰ ਇਹਨਾਂ ਦੀ ਭਤੀਜੀ, ਜੋ ਕਿ ਆਸਟ੍ਰੇਲੀਆ ਦੇ ਵਿੱਚ ਚਾਰ ਅੱਠ ਪੰਜ ਜਾਣੀ ਵਰਕ ਪਰਮਿਟ ਤੇ ਹੈ ਜੀ, ਉਹਨੇ ਸਪਾਂਸਰ ਕੀਤਾ ਸੀਗਾ। ਛੇਵਾਂ visa ਸਾਡਾ ਲੱਗਿਆ ਜੀ ਮਦਨ ਲਾਲ ਦਾ। ਸੱਤਵਾਂ visa ਸਾਡਾ ਲੱਗਿਆ ਜੀ ਮਦਨ ਲਾਲ ਦੀ ਵਾਈਫ ਰਾਜ ਰਾਣੀ ਦਾ। ਮਦਨ ਲਾਲ ਤੇ ਇਹਨਾਂ ਦੀ ਵਾਈਫ ਰਾਜ ਰਾਣੀ ਨੂੰ ਇਹਨਾਂ ਦੀ ਨੂੰਹ, ਜੋ ਕਿ ਆਸਟ੍ਰੇਲੀਆ ਦੇ ਵਿੱਚ ਸਟੂਡੈਂਟ ਵੀਜ਼ੇ ਤੇ ਹੈ ਜੀ, ਉਹਨੇ ਸਪਾਂਸਰ ਕੀਤਾ ਸੀਗਾ। ਤੇ ਅੱਠਵਾਂ visa ਸਾਡਾ ਲੱਗਿਆ ਜੀ ਈਸ਼ਰ ਸਿੰਘ ਦਾ। ਈਸ਼ਰ ਸਿੰਘ ਨੂੰ ਇਹਨਾਂ ਦਾ ਬੇਟਾ ਆਸਟ੍ਰੇਲੀਆ ਦੇ ਵਿੱਚ, ਜੋ ਕਿ ਸਟੂਡੈਂਟ ਵੀਜ਼ੇ ਉੱਪਰ ਆ ਜੀ, ਉਹਨੇ ਸਪਾਂਸਰ ਕੀਤਾ ਸੀਗਾ। ਨੌਵਾਂ visa ਸਾਡਾ ਲੱਗਾ ਜੀ ਪਰਮਜੀਤ ਕੌਰ ਦਾ। ਪਰਮਜੀਤ ਕੌਰ ਨੂੰ ਇਹਨਾਂ ਦੀ ਪੋਤੀ, ਜੋ ਕਿ ਆਸਟ੍ਰੇਲੀਆ ਦੇ ਵਿੱਚ ਸਟੂਡੈਂਟ ਵੀਜ਼ੇ ਤੇ ਹੈ ਜੀ, ਉਹਨੇ ਸਪਾਂਸਰ ਕੀਤਾ ਸੀਗਾ। ਦਸਵਾਂ visa ਸਾਡਾ ਲੱਗਾ ਜੀ ਸਤਪਾਲ ਦਾ। ਸਤਪਾਲ ਦਾ ਬੇਟਾ ਆਸਟ੍ਰੇਲੀਆ ਦੇ ਵਿੱਚ ਪੀਆਰ ਹੈ ਜੀ, ਉਹਨੇ ਇਹਨਾਂ ਨੂੰ ਸਪਾਂਸਰ ਕੀਤਾ ਸੀਗਾ। ਗਿਆਰ੍ਹਵਾਂ visa ਸਾਡਾ ਲੱਗਾ ਜੀ ਗੁਰਮੀਤ ਕੌਰ ਦਾ। ਗੁਰਮੀਤ ਕੌਰ ਦਾ ਤਿੰਨ ਸਾਲ ਦਾ visa ਲੱਗਿਆ ਜੀ, ਇੱਕ ਸਾਲ ਦੀ ਇਹਨਾਂ ਨੂੰ ਸਟੇ ਮਿਲੀ ਆ। ਇਹਨਾਂ ਦਾ ਬੇਟਾ ਆਸਟ੍ਰੇਲੀਆ ਦੇ ਵਿੱਚ ਸਟੂਡੈਂਟ ਵੀਜ਼ੇ ਤੇ ਆ ਜੀ, ਉਹਨੇ ਇਹਨਾਂ ਨੂੰ ਸਪਾਂਸਰ ਕੀਤਾ ਸੀਗਾ। ਬਾਰ੍ਹਵਾਂ visa ਸਾਡਾ ਲੱਗਿਆ ਜੀ ਕ੍ਰਿਸ਼ਨ ਕੁਮਾਰ ਦਾ ਤੇ ਤੇਰ੍ਹਵਾਂ visa ਲੱਗਿਆ ਜੀ ਕ੍ਰਿਸ਼ਨ ਕੁਮਾਰ ਦੀ ਵਾਈਫ ਮਨਪ੍ਰੀਤ ਕੌਰ ਦਾ। ਕ੍ਰਿਸ਼ਨ ਕੁਮਾਰ ਤੇ ਮਨਪ੍ਰੀਤ ਕੌਰ ਨੂੰ ਇਹਨਾਂ ਦਾ ਬੇਟਾ ਆਸਟ੍ਰੇਲੀਆ ਦੇ ਵਿੱਚ ਸਟੂਡੈਂਟ ਵੀਜ਼ੇ ਉੱਪਰ ਆ ਜੀ, ਉਹਨੇ ਸਪਾਂਸਰ ਕੀਤਾ ਸੀਗਾ। ਇਹਨਾਂ ਤੇਰਾਂ ਵੀਜ਼ਿਆਂ ਦੇ ਵਿੱਚੋਂ ਸੱਤ ਵੀਜ਼ੇ ਸਾਡੇ ਕੋਲੇ ਆਨਲਾਈਨ ਅਪਲਾਈ ਹੋਏ ਸੀ, ਜਾਣੀ ਕਿ ਇਹਨਾਂ ਦੇ ਬੱਚਿਆਂ ਨੇ ਆਸਟ੍ਰੇਲੀਆ ਤੋਂ ਸਾਨੂੰ ਪੇਪਰ ਭੇਜੇ ਸੀਗੇ। ਇਹ ਕਲਾਇੰਟ ਸਾਡੇ ਆਫਿਸ ਵੀ ਨਹੀਂ ਆਏ, ਸੋ ਇਹਨਾਂ ਨੇ ਆਸਟ੍ਰੇਲੀਆ ਤੋਂ ਹੀ ਆਪਣੇ ਮਾਪੇ ਦਾ visa ਅਪਲਾਈ ਕਰਵਾਇਆ ਤੇ ਘਰੇ ਬੈਠੇ ਹੀ ਇਹਨਾਂ ਦਾ visa ਹਾਸਲ ਕੀਤਾ। ਸੋ ਜੇਕਰ ਤੁਸੀਂ ਵੀ ਆਸਟ੍ਰੇਲੀਆ ਦਾ visitorvisa ਅਪਲਾਈ ਕਰਨਾ ਚਾਹੁੰਦੇ ਹੋ ਜੀ, ਤੁਸੀਂ ਸਾਡੇ raikot ਆਫਿਸ ਆ ਸਕਦੇ ਹੋ ਜਾਂ ਸਾਡੇ ਨਾਲ ਸਾਡੇ ਫੋਨ ਜਾਂ ਈਮੇਲ ਜ਼ਰੀਏ ਸੰਪਰਕ ਕਰਕੇ ਆਪਣਾ ਘਰੇ ਬੈਠੇ ਕੇਸ ਅਪਲਾਈ ਕਰਵਾ ਸਕਦੇ ਹੋ ਤੇ ਘਰੇ ਬੈਠੇ ਹੀ ਆਪਣਾ ਆਸਟ੍ਰੇਲੀਆ ਜਾਣ ਦਾ ਸੁਪਨਾ ਪੂਰਾ ਕਰ ਸਕਦੇ ਹੋ। ਧੰਨਵਾਦ।
ਹਰਦਾ ਨਾ ਇੰਨੀ ਛੇਤੀ ਟਾਈਮ ਲੱਗਣਾ, ਮਰਦਾ ਨਾ ਇੰਨੀ ਛੇਤੀ ਟਾਈਮ ਲੱਗਣਾ।